ਅਮਰੀਕਾ ਤੋਂ ਭਾਰਤੀ ਲੋਕਾਂ ਨੂੰ ਡਿਪੋਰਟ ਕਰਨ ਵਾਲਾ ਤੀਜਾ ਜਹਾਜ਼, ਜਿਹਦਾ ਸੀ ਸਤਾਰਾਂ ਗਲੋਬ ਮਾਸਟਰ ਆਰਮੀ ਫੋਰਸ ਦਾ ਜਹਾਜ਼ ਜਿਹੜਾ ਆ, ਜੇ ਉਹਦੀ ਲੋਕੇਟ ਦੀ ਗੱਲ ਕਰੀਏ ਤਾਂ ਉਹਦੀ ਇਸ ਵੇਲੇ ਲਾਈਵ ਲੋਕੇਸ਼ਨ ਜਿਹੜੀ ਨਜ਼ਰ ਆ ਰਹੀ ਹੈ ਕਿ ਇਸ ਵੇਲੇ ਉਹ ਇੰਡੀਆ ਏਅਰ ਸਪੇਸ ਵਿੱਚ ਦਾਖਲ ਹੋ ਚੁੱਕਾ ਹੈ ਅਤੇ ਅ, ਲਗ ਕਰੀਬ ਦਸ ਵਜੇ ਦੇ ਕਰੀਬ ਜਿਹੜਾ ਆ ਉਹ ਅੰਮ੍ਰਿਤਸਰ ਦੇ ਅ, ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਲੈਂਡ ਹੋਵੇਗਾ। ਸੋ ਇੱਕ ਸੌ ਬਾਰਾਂ ਭਾਰਤੀ ਨਾਗਰਿਕਾਂ ਨੂੰ ਲੈ ਕੇ ਸੀ ਸਤਾਰਾਂ ਗਲੋਬ ਮਾਸਟਰ ਅ, ਆਰਮੀ ਦਾ ਜਹਾਜ਼, ਅਮਰੀਕਾ ਆਰਮੀ ਦਾ ਜਹਾਜ਼, ਜਿਹੜਾ ਕਿ ਉਹਦੀ ਲਾਈਵ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਸ ਵੇਲੇ ਜੋ ਲੋਕੇਟ ਹੋ ਰਿਹਾ ਹੈ ਕਿ ਉਹ ਅ, ਭਾਰਤੀ ਏਅਰ ਸਪੇਸ ਦੇ ਵਿੱਚ ਜਿਹੜਾ ਪਹੁੰਚ ਚੁੱਕਾ ਹੈ ਤੇ ਕਰੀਬ ਦੋ ਘੰਟੇ ਤੱਕ ਅੰਮ੍ਰਿਤਸਰ ਅ, ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਦੇ ਉੱਤੇ ਉਤਰੇਗਾ। ਇਸ ਵਿੱਚ ਜਿਹੜੇ ਇੱਕ ਸੌ ਬਾਰਾਂ ਭਾਰਤੀ ਨਾਗਰਿਕ ਸਵਾਰ ਨੇ, ਜਿਹੜੇ ਕਿ ਵੱਖੋ-ਵੱਖ ਤਰੀਕਿਆਂ ਨਾਲ, ਗਲਤ ਤਰੀਕਿਆਂ ਦੇ ਨਾਲ ਜੇ ਗੱਲ ਕਰੀਏ, ਡੌਂਕੀਆਂ ਲਾ ਕੇ, ਏਜੰਟਾਂ ਨੂੰ ਲੱਖਾਂ ਰੁਪਏ ਦੇ ਕੇ ਮੈਕਸੀਕੋ ਦੇ ਬਾਰਡਰ ਰਾਹੀਂ ਜਾਂ ਫਿਰ ਅ, ਅ, ਜੰਗਲਾਂ ਦੇ ਵਿੱਚ ਹੀ ਹੋਏ, ਪਨਾਮਾ ਦੇ ਜੰਗਲਾਂ ਵਿੱਚ ਹੀ ਹੁੰਦੇ ਹੋਏ ਅਮਰੀਕਾ ਦੇ ਬਾਰਡਰਾਂ ਤੇ ਪਹੁੰਚੇ ਸੀ ਤੇ ਅਮਰੀਕਾ 'ਚ ਦਾਖਲ ਹੋਏ ਸੀ ਤੇ ਜਿਨ੍ਹਾਂ ਨੂੰ ਉੱਥੇ ਅਰੈਸਟ ਕਰ ਲਿਆ ਗਿਆ ਸੀ। ਤੇ ਹੁਣ ਜਿਹੜਾ ਆ ਤੀਸਰਾ ਜਹਾਜ਼, ਇਹੀ ਤੀਸਰਾ ਜਹਾਜ਼ ਜਿਹੜਾ ਆ, ਉਹਦੀ ਮੈਂ ਲਾਈਵ ਲੋਕੇਸ਼ਨ ਦੀ ਗੱਲ ਕਰਾਂ ਤਾਂ ਇੰਡੀਆ ਏਅਰ ਸਪੇਸ ਦੇ ਵਿੱਚ ਜਿਹੜਾ ਪਹੁੰਚ ਚੁੱਕਾ ਆ ਤੇ ਇਹਦੇ ਵਿੱਚ ਤੇ ਕਰੀਬ ਬੰਬੇ ਦੇ ਅ, ਜ- ਪਹੁੰਚ ਚੁੱਕਾ ਆ ਤੇ ਅ, ਕਰੀਬ ਦਸ ਵਜੇ ਜਿਹੜਾ ਆ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਰੇਗਾ। ਇਸ।